ਆਇ ਵਾਰ ਸ੍ਰੀ ਭਗਤ ਜੀ ਕੀ ਪਾਚਾਹੇ ਦਸਵੇਂ ਪ੍ਰਥਮ ਭਗਤ ਜੀ ਸਰਕਾਰ ਗੁਰੂ ਨਾਨਕ ਲਈ ਤੇ ਆਏ ਸਿਰੰਦਰ ਭੁੱਤੇ ਅਮਰਦਾਸ ਰਾਮ ਨਾਸੇ ਹੋਏ ਸਹਾਈ ਹਰਦਨ ਹਰਗੋਬਿੰਦ ਸਰਵਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਚੜਿੱਟੇ ਸਭ ਦੁੱਖ ਦਾਇ ਇਹ ਬਹਾਦਰ ਸਿਮਰਿਆ ਕਰ ਨਾਉ ਦੇ ਪਿਆਵੇ ਟਾਏ ਸਭ ਥਾਈ ਮੈਂ ਸਹਾਈ ਨਸੁਨੇ ਪਾਛਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਤਿ ਸਾਈ ਹੋਏ ਸਹਾਏ ਦਸੰ ਪਾਛੀਆਂ ਦੀ ਜੋ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਛ ਦੀ ਦਾਦਾ ਧਿਆਨ ਤਰ ਕੇ ਬੋਲੋ ਜੀ ਆਲੇ ਜੋ ਪੰਜਾਬ ਪਿਆਰਿਆ ਤੋਹਾ ਸਾਹਿਬ ਜਾਦਿਆਂ ਚਾਲਿਆਂ ਮੁਕਿਆ ਹਾਠੀਆਂ ਜਪੀਆਂ ਤਪੀਆਂ ਬਿਨਾ ਨਾਮ ਜੱਪਿਆ ਵੰ ਨਹੀਂ ਛਕਿਆ ਦੀਪ ਚਲਾਈ ਤੇ ਗਵਾਹੀ ਦੀਪ ਕਿਆਂ ਵਿੱਠ ਕੀਤਾ ਜਿਹੜਾ ਪਿਆਰਿਆ ਉਸ ਪਿਆਰਿਆ ਦੀ ਕਮਾਈ ਦਾ ਧੰਤੁਰ ਕੀ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜੰਮਾ ਸਿੰਘਾ ਸਿੰਘਣੀਆ ਧੰਮਹਿ ਸਿਰ ਦਿੱਤੇ ਬੰਦ ਬੰਨਟਾਏ ਘੋਟਰੀਆਂ ਲਹਾਈਆਂ ਚਰਖੜੀਆਂ ਤੇ ਚੜਿਆਰਿਆਂ ਨਾਲ ਚਰਾਏ ਗਏ ਗੁਰਦਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸਵਾਸਾ ਨਿਭਾਇਆ। ਫੇਰਾਂ ਦੀ ਕਮਾਈ ਦਾ ਧਿਆਨ ਤੁਰ ਕੇ ਖਾਲਸਾ ਦੀ ਮੁੱਲ ਰੀ। ਵਾਹਿਗੁਰੂ ਪੰਗਾ ਸਰਪਾ ਸਰਬੱਤ ਗੁਰਦਵਾਰਿਆਂ ਦਾ ਧਿਆਨ ਤੁਰ ਕੇ ਬੋਲੋ ਜੀ। ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਦੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚੱਤੇ ਆਵੇ ਚੱਤੇ ਆਵੇ ਸਭ ਦਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸ਼ਿਆ ਰਿਆ ਤੇਗ ਤੇਗੁ ਫਤੇ ਬ੍ਰਹਮ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਖਾਲਸੇ ਰੀ ਕੇ ਬੋਲ ਬਾਲੇ ਬੋਲ ਜੀ ਸਾਰੂ ਸਿੱਖੇਦਾਰ ਕੇਸદાન ਰਹਿਤદાન ਵਿਵੇਕਦਾਨ ਸਾਹਦਾਨ ਭਰੋਸਾਦਾਨ ਦਨਾਨ ਸਰਦਾਰ ਨਾਮਦਾਨ ਸ੍ਰੀ ਅਮਰਤ ਸਰੂ ਸਾਹਿਬ ਜੀ ਦੇ ਦਰਸ਼ਨ ਸ਼ਨਾਰ ਚੌਂਕੀਆਂ ਝੰਡੇ ਗੁੰਬੇ ਝੁਗ ਜੋਗ ਅਕਾਲ ਤਖਤ ਦਾ ਅਧਕਾਰ ਬੋਲ ਜੀ ਹਾਏ ਗੁਰੂ ਸਿੱਖਾਂ ਦਾ ਮਰਨੀਵਾ ਮੱਥ ਉੱਚੀ ਮੱਤ ਪੰਥ ਦਾ ਰੱਖਿਆ ਆਪਵਾਹੇ ਗੁਰੂ ਹੇ ਅਤਾਲੁ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾ ਕਰ ਜੀਆ ਸ੍ਰੀ ਰਣਕਾਰਾਂ ਸਾਹਿਬ ਤੇ ਹਰਿ ਗੁਰਦਵਾਰਿਆਂ ਗੁਰਤਾਂ ਮਾਵੇ ਜਿਨ੍ਹਾਂ ਤੋਂ ਪੰਥ ਨੂੰ ਵਿਛੜਿਆ ਗਿਆ ਹੈ ਖੁੱਲੇ ਦਰਸ਼ਨ ਦੇ ਦਾਰ ਅਟਿ ਸੇਵਾ ਸੰਭਾਲਦਾ ਦਾਣਾ ਪ੍ਰਿੰਟੈ ਰੇ ਹਾਲ ਸਾਹਿਬ ਨੂੰ ਬਖਸ਼ੋ ਹੇ ਨਿਮਾਨਿਆਂ ਦੇ ਮਾਨ ਨਤਾਰਿਆਂ ਦੇ ਆਰ ਮਿਉਟਿਆਂ ਨਿਉਟ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਜੀਉਰ ਸਰਦਾਰ ਸੰਤਾਂ ਦੀ ਜੋਟੜੀ ਹੈ ਸਤਿਗੁਰੂ ਜੀ ਆ ਚਾਰੋਂ ਪੈਰ ਰਹਿ ਆਪ ਜੀ ਦੇ ਘਰੇ ਗੁਰਪ੍ਰੀਤ ਹੋਈ ਚਾਰ ਪੈਰ ਦਿਹਾੜਾ ਆਪਣੇ ਘਰੇ ਗੁਰਪ੍ਰੀਤ ਕਰਾਣਾ ਆਵਰੇ ਸ਼ੀਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਰਾ ਦੇ ਪਾਵਨ ਪਵਿੱਤਰ ਉਸਤਾਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਪਾਵਨ ਪਰਵਾਰ ਅੰਦਰ ਸਤਿਗੁਰੂ ਜੀ ਆਪ ਜੀ ਦੇ ਸੋਹਣੇ ਸਿੰਘਾਸਨ ਉਪਾਰਕ ਕੀਤੇ ਗਿਆ ਹਨ ਆਪ ਜੀ ਕਿਰਪਾ ਗੁਰੂ ਸਿੰਘਾਸਨ ਦੇ ਪ੍ਰਕਾਸ਼ ਮਨੋਂ ਪਰਕ੍ਰਿਟੁੰਦੇ ਦਰਸ਼ਨ ਦੇ ਦਾਯਾਰ ਪਾਵਨ ਪ੍ਰਭਾਨ ਰੂਪਿ ਸੰਗਤਾਰੋ ਕਰਤਾ ਅਰਥ ਗਰੂ ਦਰਪੇ ਆਈ ਸੰਗਤਿ ਦਰਹਾਜਰੀ ਪੈਲ ਤੁਲ ਤੇ ਟਾਰਾ ਸੇਵਾਵਾਂ ਦਰ ਪਰਮਾਰ ਕਰੀਆ ਦਰਉ ਕਰਉ ਸਿੱਖੀ ਸਦਕ ਪ੍ਰਸਾਦ ਨਾਮ ਧਾਰ ਬਖਸ਼ੜਾ ਸ਼ਬਦ ਪਾਵਨਵ ਪੂਰੀਆਂ ਕਰਨੀਆਂ ਸਰਬੱਤ ਦੇ ਕਾਰਜ ਰਾਸ ਕਰਮੇ ਤਰੋ ਕਿਰਪਾ ਆਪ ਜੀ ਦੇ ਪਾਵਨ ਸਰੂਪ ਉਹ ਕਾਲ ਤੋਂ ਸਨਦ ਪ੍ਰਕਾਸ਼ ਸਨਦਿ ਵਿਜਨਦੀ ਆਕਿਆ ਰੁਛੂ ਰਸਤੇ 'ਚ ਆਨ ਸਨ ਸਹਾਈ ਹੋੜਾ ਸੇਈ ਪਿਆਰ ਮੇਲ ਚਨੰਦਰਿਆਪੀ ਦਾ ਨਾਮ ਚਿਤਿਆਵੇਂ ਨਾਨਕ ਦਾ You've got